ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਜਿਨ੍ਹਾਂ ਸਾਥੀਆਂ ਨੇ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਕਿ ਪੇਪਰ ਦੇ ਸੰਬੰਧ ਵਿੱਚ ਜਿਹੜੀ ਵੀ ਅਪਡੇਟਸ ਅਸੀਂ ਤੁਹਾਨੂੰ ਸਾਡੇ ਚੈਨਲ ਤੇ ਦੇ ਰਹੇ ਹਾਂ ਤਿਆਰੀ ਦੇ ਸੰਬੰਧ ਵਿੱਚ, ਉਹ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਤੇ ਤੁਸੀਂ ਆਪਣੇ ਪੇਪਰ ਦੀ ਤਿਆਰੀ ਫ੍ਰੀ ਆਫ ਕੋਸਟ ਬੜੇ ਵਧੀਆ ਤਰੀਕੇ ਨਾਲ ਜਾਰੀ ਰੱਖ ਸਕੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਹਰ ਐਤਵਾਰ ਇੱਕ ਟੈਸਟ ਲੈ ਕੇ ਆਉਂਦੇ ਹਾਂ। Sunday special test series ਦੇ ਤਹਿਤ ਆਪਾਂ ਹਰ ਐਤਵਾਰ ਨੂੰ ਇੱਕ ਪੇਪਰ ਲੈ ਕੇ ਆਉਂਦੇ ਹਾਂ, ਜਿਹੜਾ ਕਿ ਅੱਜ ਤੁਹਾਨੂੰ ਪੇਪਰ ਕਰਵਾਉਣ ਜਾ ਰਹੇ ਹਾਂ ਉਹ ਚੌਵੀ ਨੰਬਰ ਪੇਪਰ ਹੈ। ਤੇਈ ਪੇਪਰ ਅਸੀਂ ਆਪਣੇ ਚੈਨਲ ਤੇ ਇਸ ਤੋਂ ਪਹਿਲਾਂ ਅਪਲੋਡ ਕਰ ਚੁੱਕੇ ਹਾਂ। ਜੇਕਰ ਤੁਸੀਂ ਨੇ ਉਹਨਾਂ ਤੇਈ ਪੇਪਰਾਂ ਦੇ ਵਿੱਚੋਂ ਕੋਈ ਪੇਪਰ ਮਿਸ ਕੀਤਾ ਹੈ ਤਾਂ ਤੁਸੀਂ ਸਾਡੇ ਚੈਨਲ ਤੇ ਜਾ ਕੇ ਪਲੇਲਿਸਟ ਬਣੀ ਹੋਈ ਹੈ ਸੰਡੇ ਸਪੈਸ਼ਲ ਟੈਸਟ ਸੀਰੀਜ਼, ਉਸ ਤੋਂ ਕਰ ਸਕਦੇ ਹੋ। ਹਾਂਜੀ, ਕਰਦੇ ਹਾਂ ਅੱਜ ਦਾ ਟੈਸਟ ਸਟਾਰਟ। Ready start. ਇਹ ਮਦਾਰੀ ਭਾਰਤ, ਪਾਕਿਸਤਾਨ, ਬੰਗਲਾਦੇਸ਼ ਅਤੇ ਸ੍ਰੀਲੰਕਾ ਵਿੱਚ ਵੱਸਦੇ ਹਨ। ਡੰਡੀ। ਇਨ੍ਹਾਂ ਦੀ ਅਬਾਦੀ ਰਾਜਸਥਾਨ ਵਿੱਚ ਇੱਕ ਅਨੁਮਾਨ ਅਨੁਸਾਰ ਦੋ ਹਜ਼ਾਰ ਹੈ ਅਤੇ ਭਾਰਤ ਵਿੱਚ ਇਨ੍ਹਾਂ ਦੀ ਕੁੱਲ ਅਬਾਦੀ ਪੰਜਾਹ ਹਜ਼ਾਰ ਦੱਸੀ ਜਾਂਦੀ ਹੈ। ਡੰਡੀ। ਇਸ ਤਰ੍ਹਾਂ ਇਹ ਬਹੁਤ ਹੀ ਘੱਟ ਗਿਣਤੀ ਵਿੱਚ ਹਨ। ਡੰਡੀ। ਇਸੇ ਕਰਕੇ ਇਹਨਾਂ ਦੀ ਆਵਾਜ਼ ਨੂੰ ਨਾ ਕੋਈ ਚੁੱਕਣ ਵਾਲਾ ਹੈ ਤੇ ਨਾ ਹੀ ਸੁਣਨ ਵਾਲਾ। ਡੰਡੀ। ਇਹ ਇੱਕ ਅਤਿ ਅਣਗੌਲਿਆ ਕਬੀਲਾ ਹੈ। ਡੰਡੀ। ਅੱਜ ਦੇ ਮਦਾਰੀ ਕਬੀਲਿਆਂ ਨੂੰ ਕਿਸੇ ਇੱਕ ਕਬੀਲੇ ਨਾਲ ਸੰਬੰਧਿਤ ਨਹੀਂ ਮੰਨਿਆ ਜਾ ਸਕਦਾ। ਡੰਡੀ। ਇਹਨਾਂ ਮਦਾਰੀਆਂ ਸੰਬੰਧੀ ਇਹੋ ਕਿਹਾ ਜਾਂਦਾ ਹੈ ਕਿ ਇਹਨਾਂ ਦੀ ਮਾਂ ਮੁਸਲਮਾਨ ਸੀ ਤੇ ਪਿਤਾ ਰਾਜਪੂਤ। ਡੰਡੀ। ਮਦਾਰੀ ਆਮ ਕਰਕੇ ਮੁਸਲਮਾਨ ਹੁੰਦੇ ਹਨ। ਡੰਡੀ। ਇਹਨਾਂ ਦੀ ਬਹੁਗਿਣਤੀ ਸੂਫੀਆਂ ਨੂੰ ਮੰਨਦੀ ਹੈ। ਇਹ ਆਪਣੇ ਆਪ ਨੂੰ ਕਲੰਦਰ ਕਹਾਉਂਦੇ ਹਨ। ਡੰਡੀ। ਸੂਫੀ ਫਕੀਰਾਂ ਵਾਂਗ ਰੁੱਖੀ ਸੁੱਕੀ ਖਾ ਕੇ ਠੰਡਾ ਪਾਣੀ ਪੀ ਛੱਡਦੇ ਹਨ। ਡੰਡੀ। ਇਹ ਜੰਮਦੇ ਹੀ ਪਿਤਾ ਪੁਰਖੀ ਧੰਦੇ ਵਿੱਚ ਲੱਗ ਜਾਂਦੇ ਹਨ ਅਤੇ ਆਪਣੇ ਕਬੀਲੇ ਵਿੱਚ ਹੀ ਵਿਆਹ ਕਰਵਾਉਂਦੇ ਹਨ, ਪਰ ਆਪਣੇ ਨੇੜੇ ਦੇ ਕੁਨਬੇ ਵਿੱਚ ਨਹੀਂ। ਡੰਡੀ। ਵਿਆਹ ਸ਼ਾਦੀ ਜਾਂ ਲੜਕੇ ਦੇ ਜਨਮ ਉੱਤੇ ਇਹ ਜਸ਼ਨ ਮਨਾਉਂਦੇ ਹਨ ਜਿਸ ਵਿੱਚ ਸਾਕ-ਸੰਬੰਧੀ ਯਾਰ-ਦੋਸਤ ਅਤੇ ਇਲਾਕੇ ਦੇ ਪੰਚ-ਪਤਵੰਤੇ ਸੱਜਣਾ ਦੀ ਖੂਬ ਆਓ-ਭਗਤ ਕੀਤੀ ਜਾਂਦੀ ਹੈ। ਡੰਡੀ। ਇਸ ਸੰਬੰਧੀ ਇੱਕ ਬਹੁਤ ਹੀ ਮਜ਼ੇਦਾਰ ਗੱਲ ਇਹ ਹੈ ਕਿ ਜਸ਼ਨ ਵਿੱਚ ਕੇਵਲ ਵੈਜੀਟੇਰੀਅਨ ਸ਼ਾਕਾਹਾਰੀ ਭੋਜਨ ਹੀ ਪਰੋਸਿਆ ਜਾਂਦਾ ਹੈ ਜਦਕਿ ਆਮ ਜੀਵਨ ਵਿੱਚ ਇਹ ਨਾਨ ਵੈਜ ਮਾਸਾਹਾਰੀ ਖਾਂਦੇ ਹਨ। ਡੰਡੀ। ਵਿਆਹ ਕਰਵਾਉਣ। ਹਾਂਜੀ, ਹੁਣ ਦੋ ਮਿੰਟ ਦੀ ਤੁਹਾਨੂੰ ਬ੍ਰੇਕ ਹੈ। ਇਸ ਦੋ ਮਿੰਟ ਦੀ ਬ੍ਰੇਕ ਦੇ ਵਿੱਚ ਤੁਸੀਂ ਜਿਹੜੀ ਸ਼ਾਰਟ ਹੈਂਡ ਲਿਖੀ ਹੈ ਉਸ ਪੈਰਾਗ੍ਰਾਫ ਨੂੰ ਰੀਡ ਕਰ ਲਓਗੇ। ਉਸ ਤੋਂ ਬਾਅਦ ਤੁਹਾਨੂੰ ਅਗਲਾ ਜਿਹੜਾ ਪੈਰਾਗ੍ਰਾਫ ਉਹ ਲਿਖਾਇਆ ਜਾਵੇਗਾ। ਹਾਂਜੀ, ਸੈਕੰਡ ਪੈਰਾ ਲਿਖਾਂਗੇ। Ready, start. ਬਹੁਤ ਪੁਰਾਣੇ ਸਮੇਂ ਦੀ ਗੱਲ ਹੈ ਕਿ ਜਦੋਂ ਸਭ ਧਰਮਾਂ ਅਤੇ ਜਾਤਾਂ ਦੇ ਲੋਕ ਆਪਣੇ ਘਰਾਂ ਵਿੱਚ ਧੀਆਂ ਨੂੰ ਜੰਮਦਿਆਂ ਸਾਰ ਹੀ ਮਾਰ ਮੁਕਾ ਦਿੰਦੇ ਸਨ। ਡੰਡੀ। ਭਾਵ ਕਿ ਸਮਾਜ ਵਿੱਚ ਧੀ ਦਾ ਜੰਮਣਾ ਸ਼ੁਭ ਨਹੀਂ ਮੰਨਿਆ ਜਾਂਦਾ ਸੀ। ਡੰਡੀ। ਉਸ ਸਮੇਂ ਦੌਰਾਨ ਇੱਕ ਵਿਅਕਤੀ ਦੇ ਘਰ ਇੱਕ ਧੀ ਨੇ ਜਨਮ ਲਿਆ ਅਤੇ ਉਸਨੇ ਉਸਨੂੰ ਮਾਰ ਮੁਕਾਉਣ ਦੀ ਮਨ ਵਿੱਚ ਸੋਚ ਲਈ ਡੰਡੀ। ਉਹ ਆਪਣੀ ਬਾਲੜੀ ਧੀ ਨੂੰ ਕੱਪੜੇ ਵਿੱਚ ਲਪੇਟ ਕੇ ਰੋਹੀ ਬਿਆਬਾਨ ਵਿੱਚ ਚਲਾ ਗਿਆ ਅਤੇ ਉਸਨੇ ਕੁੜੀ ਨੂੰ ਜਿਉਂਦਿਆਂ ਹੀ ਇੱਕ ਡੂੰਘੇ ਟੋਏ ਵਿੱਚ ਦੱਬਣ ਲਈ ਕਹੀ ਦੀ ਮਦਦ ਨਾਲ ਟੋਆ ਪੁੱਟਿਆ ਡੰਡੀ। ਉਸਨੇ ਕੁੜੀ ਨੂੰ ਟੋਏ ਵਿੱਚ ਰੱਖ ਦਿੱਤਾ ਡੰਡੀ। ਅਜੇ ਉਸਨੇ ਆਪਣੀ ਧੀ ਨੂੰ ਦੱਬਣ ਲਈ ਮਿੱਟੀ ਪਾਉਣੀ ਹੀ ਸੀ ਕਿ ਬਾਲੜੀ ਬੋਲ ਪਈ ਅਤੇ ਕਹਿਣ ਲੱਗੀ, "ਪਿਤਾ ਜੀ, ਤੁਹਾਡੇ ਪੈਰਾਂ ਅਤੇ ਕੱਪੜਿਆਂ ਨੂੰ ਮਿੱਟੀ ਲੱਗ ਗਈ ਹੈ, ਮਿੱਟੀ ਨਾਲ ਤੁਹਾਡੇ ਕੱਪੜੇ ਗੰਦੇ ਹੋ ਗਏ ਹਨ ਡੰਡੀ। ਇਹ ਕੋਮਲ ਅਤੇ ਮੋਹ ਭਿੱਜੇ ਬੋਲ ਸੁਣਦਿਆਂ ਸਾਰ ਹੀ ਧੀ ਦੇ ਪਿਓ ਦਾ ਮਨ ਪਿਘਲ ਗਿਆ ਅਤੇ ਉਹ ਸੋਚਣ ਲੱਗ ਪਿਆ ਕਿ ਇੰਨੀ ਛੋਟੀ ਉਮਰ ਵਿੱਚ ਹੀ ਇਹ ਬੇਟੀ ਮੇਰਾ ਕਿੰਨਾ ਖਿਆਲ ਰੱਖ ਰਹੀ ਹੈ, ਅਜੇ ਤਾਂ ਇਹ ਵੱਡੀ ਵੀ ਨਹੀਂ ਹੋਈ ਡੰਡੀ। ਤਾਂ ਬਾਅਦ ਵਿੱਚ ਪਿਓ ਨੇ ਤੁਰੰਤ ਹੀ ਉਸਨੂੰ ਡੂੰਘੇ ਟੋਏ ਵਿੱਚੋਂ ਕੱਢਿਆ, ਉਸਦਾ ਮੱਥਾ ਚੁੰਮਿਆ ਅਤੇ।